ਆਪੇ ਸਾਨੂੰ ਕੋਲ ਆਈ ਕੋਲ ਆਈ ਪੇ ਸਿਲੰਡਰ ਨੂੰ ਅੱਗ ਲੱਗੀ ਆ ਦੁਕਾਨ ਦੇ ਵਿੱਚ ਅਸੀਂ ਬਾਕਰ ਸਤੋਰ ਅਸੀਂ ਸਿਮੇਂਟ ਆਪੇ ਦੇ ਸਾਹਮਣੇ ਅਸੀਂ ਜਿਸ ਵੇਲੇ ਪਹੁੰਚੇ ਆ ਉੱਥੇ ਮੇਰੇ ਨਾਲ ਮਨਜੀਤ ਸਿੰਘ ਪਰਮਜੀਤ ਸਿੰਘ ਮੇਰਾ ਨਾਮ ਗਦੇ ਸਿੰਘ ਮੈਂ ਡਰਾਈਵਰ ਤੇ ਮੈਂ ਜਿਸ ਵੇਲੇ ਅਸੀਂ ਗੱਡੀ ਲੈ ਕੇ ਪਹੁੰਚੇ ਆ ਤੇ ਅੱਗ ਕੁਝ ਖਾਸ ਨਹੀਂ ਸੀ ਸਾਡੇ ਮੁਤਾਬਕ ਕੋਈ ਖਾਸ ਨਹੀਂ ਸੀ ਸਿਰਫ ਇਹ ਕਿ ਉੱਥੇ ਸਿਲੰਡਰ ਸੀ ਤੇ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਸਿਲੰਡਰ ਕਿਹੜਾ ਆ ਤੇ ਜਿੱਦਾਂ ਅਸੀਂ ਉਤਰਿਆ ਗੱਡੀ ਚੋਂ ਪਰਮਜੀਤ ਪੈਪ ਕੋਲ ਦਾ ਸੀਗਾ ਮਨਜੀਤ ਨੇ ਮੋਰੇ ਪੈਪ ਹੋ ਕੇ ਖੜਾ ਹੋਇਆ ਤੇ ਮੈਂ ਨਾਲੇ ਸਟਾਰਟ ਕਰਨ ਲੱਗਾ ਇੰਜ ਪਾਣੀ ਸਟਾਰਟ ਕਰਨ ਲੱਗਾ ਜਨ ਕਿ ਪਾਣੀ ਸਟਾਰਟ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਬਲਾਸਟ ਹੋ ਗਿਆ ਜਿਹਦੇ ਵਿੱਚ ਮਨਜੀਤ ਸਿੰਘ ਮੋਰੇ ਸੀਗਾ ਬਾਹਰ ਦੇ ਮੋਰੇ ਜਿੱਦਾਂ ਹੀ ਉਹ ਬਲਾਸਟ ਹੋਇਆ ਉਹਦੀ ਲੋੜੇ ਅੱਗ ਉਹ ਸਿੱਧਾ ਹੀ ਇਹ ਕਾਬੂ ਆ ਗਿਆ ਤੇ ਨਾਲ ਪਰਮਜੀਤ ਸੀ ਤੇ ਨਾਲੇ ਇਧਰ ਮੈਂ ਸੀ ਜਿੱਦਾਂ ਹੀ ਹੋਇਆ ਮੈਂ ਚਲੋ ਬਹਿ ਕੇ ਥੋੜਾ ਮੇਰਾ ਬਚਾਅ ਹੋ ਗਿਆ ਤੇ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਫਿਰ ਇਹਨਾਂ ਨੂੰ ਉਸੇ ਵੇਲੇ ਹੋਣੇ ਪੈ ਰਹੀ ਇਹਨਾਂ ਨੂੰ ਮੈਂ ਕਿਸ ਪ੍ਰਾਈਵੇਟ ਗੱਡੀ ਚ ਭੇਜਿਆ ਤੇ ਵਾਪਸ ਮੈਂ ਫਾਇਰ ਕਾਲਮ ਸੀ ਤਿੰਨੇ ਟੋਟਲ ਮੁਲਾਜ਼ਮ ਸੀ ਹਾਂਜੀ ਤਿੰਨੇ ਗਏ ਸੀ ਬੰਦਾ ਉਹਦੇ ਵਿੱਚ ਤੁਸੀਂ ਤੁਹਾਡਾ ਇੱਕ ਬਚਾਵਾ ਬਚਾ ਹੋਇਆ ਤਾਂ ਸਿਲੰਡਰ ਦੁਕਾਨ ਕਰਦੀ ਸੀ ਬੰਦ ਕਾਂ ਟੇਲਰ ਦੀ ਸੀ ਉਹਦੇ ਵਿੱਚ ਸਿਲੰਡਰ ਸਿਲੰਡਰ ਉਹਨਾਂ ਨੇ ਕਿਹਾ ਜੋ ਉੱਥੇ ਦੱਸਣ ਦੇ ਮਤਾਬਕ ਕਿ ਗੀਜ਼ਰ ਤੇ ਲਾਇਆ ਸੀਗਾ ਹਾਂਜੀ ਭਾਜੀ ਤੁਸੀਂ ਕੱਚੇ ਮੁਲਾਜ਼ਮ ਨਹੀਂ ਨਹੀਂ ਮੈਂ ਰੱਖਦਾ ਜੀ ਭਾਜੀ ਇੱਕ ਇੱਕ ਮੁਲਾਜ਼ਮ ਡੇਟਾ ਆਇਆ ਕਹਿੰਦੇ ਆਊਟਸੋਰਸ ਦਾ ਮੁਲਾਜ਼ਮ ਦੱਸਿਆ ਜਾਂਦਾ ਮੁਲਾਜ਼ਮ ਜਿਹੜਾ ਅੱਜ ਵੀ ਟਾਈਮ ਦੇ ਵਿੱਚ ਆਪਣੀ ਜ਼ਿੰਦਗੀ ਮੌਤ ਨਾਲ ਲੜ ਕੇ ਇੰਨੀ ਦੇ ਵਧੀਆ ਸੇਵਾਵਾਂ ਦਿੰਦਾ ਪਰ ਫਿਰ ਵੀ ਦੇਖਣ ਇਹ ਗੱਲ ਕਰੀਏ ਵੀ ਉਹਨਾਂ ਨੂੰ ਕੀ ਮਿਲਦਾ ਹੈ ਜਾਂ ਕਿੰਨਾ ਕੁ ਦਾ ਵੀ ਜ਼ਿੰਦਗੀ ਸੇਵ ਹੈ ਸਰ ਬਹੁਤ ਔਖਾ ਆ ਜਿੱਦਾਂ ਜੋ ਉਹਨਾਂ ਨੂੰ ਤਰਖਾ ਮਿਲਦੀ ਉਹ ਤਾਂ ਕੱਖ ਵੀ ਨਹੀਂ ਨੀਗੁਣੀ ਜਾਈ ਆ ਦੱਸ ਪਿਆ ਦੱਸਿਆ ਨਾ ਕਿਆ ਚਲਾਏਗਾ ਬਹੁਤ ਵਾਰੀ ਅਸੀਂ ਵੀ ਮੈਂ ਵੀ ਨਾਲ ਜਾਂਦਾ ਰਹਾਂ ਪਰ ਯਾਨੀ ਕੋਈ ਸਿੱਟਾ ਨਹੀਂ ਨਿਕਲਿਆ ਕਿਸੇ ਨੇ ਸਿੱਟਾ ਨਹੀਂ ਕੋਈ ਸਰਕਾਰ ਦੇ ਬੰਦੇ ਨੇ ਕੱਢਿਆ ਹੁਣ ਲੱਗਦਾ ਵੀ ਜਿੱਦਾਂ ਬੀਸੀ ਸਾਹਿਬ ਵੀ ਅੱਜ ਕਹਿ ਗਏ ਆ ਜੇ ਸਰਕਾਰ ਨੂੰ ਵੀ ਬੜਨਾ ਚਾਹੀਦਾ ਦੇਖੋ ਕਰਨਾ ਚਾਹੀਦਾ ਜੀ ਅੱਜ ਕੁਝ ਵੀ ਹੋ ਸਕਦਾ ਸੀ 14 ਸਾਲ ਹੋ ਗਏ ਅੱਜ ਕੁਝ ਵੀ ਹੋ ਸਕਦਾ ਸੀ ਅੱਜ ਇੱਕ ਬਲਾਸਟ ਦਾ ਮਾਮਲਾ ਸਾਹਮਣੇ ਐਸਐਸਕੇ ਬ੍ਰੀਫਿੰਗ ਹੋਰ ਕਿੰਨੇ ਕਿਹਾ ਹਾਂ ਜੀ ਬੜੀ ਦੁਖੀ ਗੱਲ ਹੈ ਕਿ ਅੱਜ ਸਵੇਰੇ 8:30 ਵਜੇ ਬਾਗਪੂਰ ਰਡੇ ਤੋਂ ਇੱਕ ਖਬਰ ਆਈ ਸੀ ਸਾਡੇ ਫਾਇਰ ਆਫਿਸਰ ਨੂੰ ਕਿ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ ਸਰਟੀਫਾਇਡ ਟੈਂਡਰ ਇਮੀਡੀਏਟਲੀ ਉਥੇ ਪਹੁੰਚੀ ਔਰ ਸਾਡੇ ਬਹੁਤ ਬਹਾਦੂਰੀ ਨਾਲ ਸਾਡੇ ਫਾਇਰਮੈਨ ਨੇ ਉਥੇ ਅੱਗ ਨੂੰ ਵਿੱਚ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਿਸ ਦੇ ਵਿੱਚ ਸਡਨਲੀ ਇੱਕ ਐਲਪੀਜੀ ਸਿਲੰਡਰ ਦੇ ਵਿੱਚ ਬਲਾਸਟ ਹੋ ਗਿਆ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਦੋ ਫਾਇਰਮੈਨ ਉਸ ਦੇ ਵਿੱਚ ਇੰਜਰੀ ਵੀ ਹੋ ਗਏ ਅ ਇਸ ਵੇਲੇ ਉਹਨਾਂ ਦੋਹਾਂ ਦੀ ਹਾਲ ਸਟੇਬਲ ਹੈ ਉਸਿਵਲ ਹਸਪੀਟਲ ਨੂੰ ਉਹਨਾਂ ਨੂੰ ਇਮੀਡੀਏਟਲੀ ਲੈ ਕੇ ਆਇਆ ਗਿਆ ਜਿੱਥੇ ਕਿ ਉਹਨਾਂ ਨੂੰ ਫਰਸਟ ਏਡ ਔਰ डॉक्टर्स वालों इमीडिएटली जीडी है केयर दिखती गई एक चार परसेंट और एक ग्यारह परसेंट बर्नस दसे जा रहे हैं दोनों पेशेंट्स थैंकफुली स्टेबल है दो होर इंजर्ड व्यक्ति जेडे मका दुकान के मालिक दसे जा रहे हैं हसबेंड और वाइफ वो भी हस प्राइवेट हस्पता के दाखिल ने बट तो उन्हों के भी हालात स्टेबल दसे जा रहे हैं असी लगातार इन्हों कंडीशन मोनीटर करेंगे और जो भी इनका इन्हों बन दहयोग सरकार वालों बनेगा वो ਮੇਰੇ ਕਾਦੀ ਦੀ ਦੁਕਾਨ ਸੀ ਇਹ ਸਾਰਾ ਕੁਝ ਜੀ ਵੈਸੇ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਬਟ ਜਿਹੜਾ ਕੁਝ ਦੱਸਿਆ ਜਾ ਰਿਹਾ ਇੱਕ ਟੇਲਰਿੰਗ ਦੀ ਦੁਕਾਨ ਸੀ ਮੈਂ ਵੀ ਇੱਕ ਅੱਛੇ ਮੁਲਾਜ਼ਮ ਸੀ ਪੱਕੇ ਮੁਲਾਜ਼ਮ ਸੀ ਹਾਂ ਜੀ ਜਿਵੇਂ ਮੈਂ ਦੱਸਿਆ ਸਾਰਾ ਕੁਝ ਅਸੀਂ ਇਨਕੁਆਇਰੀ ਬਾ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਇਸ ਵੇਲੇ ਇੱਕ ਜਿਹੜੇ ਪਰਮਜੀਤ ਸਿੰਘ ਜੀ ਹੈ ਉਹ 34 ਸਾਲ ਦੀ ਉਮਰ ਹੈ ਉਹ ਪੱਕੇ ਮੁਲਾਜ਼ਮ ਹੈ ਔਰ ਇੱਕ ਮਨਜੀਤ ਸਿੰਘ ਪੱਕੇ ਮੁਲਾਜ਼ਮ ਹੈ ਪਰਮਜੀਤ ਸਿੰਘ ਉਹ ਆਊਟਸੋਰਸਡ ਮਰਦੰਸਾ ਸੈਰੈਂਸ ਸਿੰਟਰ ਆਫ ਕਮਰਸ ਸਿੰਟਰ ਦੇ ਕੇਸਿਤ ਤੋਂ ਅੰਦਰ ਵਿੱਚ ਤੇ ਉਹੀ ਬਲਾਸਟ ਹੋਇਆ ਤਾਂ ਉਹ ਦੇਖੋ ਜੀ ਇਸ ਵੇਲੇ ਸਾਰੀ ਬੜੀ ਪ੍ਰੀਲੀਮਿਨਰੀ ਇਨਫੋਰਮੇਸ਼ਨ ਹੈ ਇਹਦੇ ਉਤੇ ਅਸੀ ਮੈਜਿਸਟ੍ਰੀਅਲ ਇਨਕੁਆਇਰੀ ਮਾਰਕ ਕਰ ਰਹੇ ਹਾਂ ਇਸ ਦਿਨ ਵਾਲੀ ਪੁਲਿਸ ਵੀ ਆਪਣੀ ਤਹਿਕੀਕਾਤ ਕਰੇਗੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਫੈਕਟ ਦੇ ਬੇਸਿਸ ਤੇ ਅੱਥਰੂ ਅਨੁਸਾਰ ਦੱਸਾਂਗੇ ਡਾਕਟਰਸ ਲਗਾਤਾਰ ਉਹ ਨਾਦੀ ਕੰਡੀਸ਼ਨ ਐਗਜ਼ਾਮਨ ਕਰਦੇ ਹੋਏ ਮੋਨੀਟਰ ਕਰ ਰਹੇ ਹਨ ਔਰ ਉਹਨਾਂ ਨੂੰ ਸਾਰਾ ਬੰਦਾ ਇਲਾਜ ਔਰ ਜੋ ਵੀ ਸਪੋਰਟ ਸਰਕਾਰ ਵੱਲੋਂ ਬਣੇਗੀ ਉਸੇ ਮੁਹਿੰਜਾ ਕਰ ਰਿਹਾ ਹੈ ਠੀਕ ਥੈਂਕ ਯੂ